ਤਿੰਨ ਵਾਰੀ ਤਾਂ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ।
ਉਹ ਹੁੰਦਾ ਹੀ ਜੀ, ਉਹਦਾ ਜੀ ਹੁੰਦਾ ਹੀ ਹੁੰਦਾ ਆ।
ਉਹੀ ਇੱਥੇ ਲੁੱਕ ਪਵਾ ਦੇਣੀ ਸੀ ਤੁਸੀਂ।
ਮੈਂ ਉਹੀ ਕਹਿ ਰਿਹਾ ਨਾ, ਅਸੀਂ ਉੱਥੇ ਇਹ ਲਗਾ ਦੇਣਾ, ਤੁਸੀਂ ਉਹ ਪੱ- ਉਹ ਟਰੱਕ ਟਰੱਕ ਬਾਹਰ ਦੀ ਕੱਢ ਦਿਓ, ਅਸੀਂ ਇਹ ਖੁਦ ਆਪਣਾ ਬਣਾ ਲਾਂਗੇ ਇੱਥੇ।
ਹਾਂ, ਨਾਲੇ ਆਪਣੀ ਫੋਟੋ ਲਾ ਦਿਓ, ਪੱਥਰ ਆਪਣਾ ਲਾ ਦਿਓ।
ਮੈਂ ਕਿਹਾ ਜੀ ਲਾਵਾਂਗੇ ਅਸੀਂ ਖੁਦ ਪੱਥਰ ਲਾਵਾਂਗੇ।
ਇਹ ਜਿਹੜਾ ਪੱਥਰ ਵੱਜਦਾ ਇੱਥੇ ਆਪਣਾ ਪੱਥਰ ਲਾ ਦਿਓ।
ਮੈਂ ਕਿਹਾ ਜੀ ਉਹ ਕਰਾਂਗੇ ਅਸੀਂ।
ਸੜਕ ਬਾਈ ਕਲਸੀ ਸਾਹਿਬ ਕਰਨਾ ਕਿ ਆ ਕੱਚ ਹੀ ਬਲਾ ਆਪਣੇ ਤੇ ਲੈ ਗਿਆ।
ਹਾਂਜੀ ਹਾਂਜੀ, ਜਾਨ ਬਚਾ ਗਿਆ।
ਉਹ ਕਹਿੰਦੇ ਨੇ ਕਿ ਤੁਹਾਡੀ ਜਾਨ ਬਚਾ ਗਿਆ, ਲੇਕਿਨ ਬਲ- ਬਲਾ ਆਪਣੇ ਤੇ ਲੈ ਗਿਆ।
ਕੁਦਰਤੀ ਅਸੀਂ ਅੰਦਰ ਨਹੀਂ ਸੀ, ਅਸੀਂ ਬਾਹਰ ਸੀਗੇ। ਉਹ ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਵੀ ਸ਼ੀਸ਼ੇ ਦਾ ਡਿਜ਼ਾਈਨ ਕੌਣ ਪਾ ਗਿਆ। ਇਹ ਤਾਂ ਮੈਂ ਹੱਥ ਲਾ ਕੇ ਦੇਖਿਆ, ਪੂਰਾ ਹਿਲਦਾ ਪਿਆ। ਮੈਂ ਕਿਹਾ ਇਹ ਤਾਂ ਪੱਥਰ ਵੱਜ ਗਿਆ ਹੈਗਾ ਇਸ ਤਰ੍ਹਾਂ।
ਨਹੀਂ, ਪਰ ਹੁਣ ਜਿਵੇਂ ਜੇ ਤੁਸੀਂ ਕਹਿੰਦੇ ਬੱਚੀਆਂ ਖੜੀਆਂ ਸੀਗੀਆਂ, ਖੁਦਾ ਨਾ ਖਾਸਤਾ ਜੇ ਉਹਨਾਂ ਦੇ ਵੱਜ ਜਾਂਦਾ। ਨਹੀਂ, ਮੈਂ ਕਿਹਾ ਇਦਾਂ ਵੀ ਤੈਨੂੰ ਦਸ ਹਜ਼ਾਰ ਰੁਪਏ ਦਿੰਨੇ ਆ, ਸੜਕ ਤੇ ਨਿੰਬੂ ਵਿਛਾ ਦੇ, ਸੜਕ ਨਹੀਂ ਟੁੱਟਣੀ ਚਾਹੀਦੀ। ਅੱਛਾ, ਇੱਕ ਇੱਕ ਬੇਨਤੀ ਹੈ, ਨਿੰਬੂ ਲਵਾਓ ਨਾ ਲਵਾਓ, ਇਹਨੂੰ ਬੁਲਟ ਪ੍ਰੂਫ ਲਵਾ ਲਓ।
ਚਲੋ ਭਾਜੀ, ਇਹ ਬੁ- ਫਿਰ ਵੀ ਬੁਲਟ ਵੀ ਗੋਲ ਫਿਰ ਵੀ ਇਸ ਤਰ੍ਹਾਂ ਹੋਈ ਜਾਂਦਾ ਹੈਗਾ। ਤੁਸੀਂ
ਬਈ ਰੇਲਵੇ ਰੋਡ ਸੜਕ ਤੇ ਬਹੁਤ ਸਾਰੇ ਖੱਡੇ, ਕਿਤੇ ਕਿਤੇ ਵੱਡਾ ਖੱਡਾ ਹੈ ਤੇ ਪਿੱਛੇ ਇੱਕ ਦੁਕਾਨ 'ਚ ਆ ਗੋਲੀ ਨਾਲ ਸ਼ੀਸ਼ਾ ਕਰੈਕ ਹੋ ਗਿਆ। ਕਹਿੰਦੇ ਦੁਕਾਨ ਛੋਟੀ ਪਰ ਨੁਕਸਾਨ ਵੱਡਾ ਹੈ, ਨੁਕਸਾਨ ਵੱਡਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ ਮੌਜੂਦ ਹਾਂ। ਇਹ ਉਹ ਥਾਂ ਆ ਜਿੱਥੇ ਕਦੀ ਆਟੋ ਪਲਟ ਜਾਂਦਾ ਹੈ, ਕਦੇ ਟਰਾਲੀ ਪਲਟ ਜਾਂਦੀ ਹੈ, ਕਦੇ ਆਉਂਦੇ ਜਾਂਦੇ ਰਾਹੀਆਂ ਨੂੰ ਦਿੱਕਤ ਆਉਂਦੀ ਆ, ਮੋਟਰਸਾਈਕਲ ਵਾਲੇ ਹੇਠਾਂ ਡਿੱਗ ਜਾਂਦੇ ਆ, ਜਦੋਂ ਪਾਣੀ ਲੀਕ ਕਰਦਾ ਇੱਥੇ ਪਾਣੀ ਖੜਾ ਹੋ ਜਾਂਦਾ ਹੈ। ਪਰ ਇੱਕ ਦਿੱਕਤ ਇੱਥੇ ਹੋਰ ਬਹੁਤ ਵੱਡੀ ਹੈ, ਉਹ ਇਹ ਹੈ ਕਿ ਜਿਹੜੇ ਆ ਇਹੋ ਜਿਹੇ ਪੱਥਰ ਛੋਟੇ ਛੋਟੇ ਸੜਕ ਤੇ ਪਏ ਆ, ਜਦੋਂ ਹੈਵੀ ਵੇਟ ਗੱਡੀ ਕੋਈ ਲੰਘਦੀ ਹੈ ਤਾਂ ਇਹ ਪੱਥਰ ਜਿਹੜੇ ਆ ਬਰੂਦ ਵਾਂਗ ਬਲਾਸਟ ਕਰਕੇ ਗੋਲੀ ਵਾਂਗ ਤੇਜ਼ੀ ਨਾਲ ਨਿਕਲਦੇ ਆ ਤਾਂ ਪਿੱਛੇ ਆ ਹਾਲਾਤ ਬਣਾ ਦਿੰਦੇ ਆ। ਦਿਖਾਈਓ ਜਰਾ ਭਾਜੀ, ਇਹ ਕਲਸੀ ਸਾਹਿਬ ਦੀ ਦੁਕਾਨ ਹੈ। ਇਹ ਕੁਦਰਤੀ ਆਪਣੀ ਦੁਕਾਨ ਤੇ ਮੌਜੂਦ ਨਹੀਂ ਸੀਗੇ, ਕਿਤੇ ਬਾਹਰ ਗਏ ਹੋਏ ਸੀ ਬਾਜ਼ਾਰ 'ਚ, ਤੇ ਪਿੱਛੇ ਆ ਕੇ ਜਦ ਦੇਖਿਆ ਤਾਂ ਕਹਿੰਦੇ ਆ ਡਿਜ਼ਾਈਨ ਪੈ ਗਿਆ ਸੀਗਾ। ਔਰ ਗੁੱਸਾ ਤਾਂ ਆਉਂਦਾ ਹੈ, ਤਕਲੀਫ ਤਾਂ ਹੁੰਦੀ ਹੈ। ਕਹਿੰਦੇ ਪਹਿਲਾਂ ਵੀ ਨੁਕਸਾਨ ਦੋ ਵਾਰੀ ਹੋ ਚੁੱਕਾ ਹੈ, ਪਿਛਲੀ ਵਾਰ ਤਿੰਨ ਮਈ ਨੂੰ ਨੁਕਸਾਨ ਹੋਇਆ ਸੀ ਤੇ ਇਸ ਵਾਰ ਅੱਜ ਦੋ ਮਈ ਨੂੰ ਆ ਪੱਥਰ ਕਰਕੇ ਜਿਹੜਾ ਗੋਲੀ ਵਾਂਗ ਤੇਜ਼ੀ ਨਾਲ ਨਿਕਲਿਆ, ਉਹਨੇ ਆ ਨੁਕਸਾਨ ਕਰ ਦਿੱਤਾ। ਔਰ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿਉਂਕਿ ਇੱਥੇ ਕਈ ਵੇਲੇ ਲੋਕ ਵੀ ਖੜੇ ਹੁੰਦੇ ਆ ਬੱਸ ਲੈਣ ਲਈ, ਟੈਂਪੂ ਲੈਣ ਲਈ। ਜੇ ਪੱਥਰ ਜਿਹੜਾ ਗੋਲੀ ਵਾਂਗ ਨਿਕਲਿਆ ਤੇਜ਼ੀ ਨਾਲ ਕਿਸੇ ਦੇ ਸਿਰ ਤੇ ਲੱਗਦਾ ਜਾਂ ਰੱਬ ਨਾ ਕਰੇ ਕਿਸੇ ਦੀ ਛਾਤੀ 'ਚ ਵੱਜਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀ ਜੀ।
ਆਹ ਗੱਡੀ ਦਿਖਾਓ ਜੀ।
ਆ
ਇਹ ਸਾਡੀ ਪਹਿਲੇ ਸਪੈਸ਼ਲ ਲੱਗੀ ਹੋਈ ਆ।
ਹੂੰ
ਇਹ ਮੇਰੇ ਖਿਆਲ ਇੱਕ ਇੱਕ ਮਿੰਟ ਬਾਅਦ ਟਰੱਕ ਨਿਕਲਦਾ ਹੈਗਾ।
ਹੂੰ
ਅ, ਇੱਥੇ ਤੋਂ ਲੜਕੀਆਂ ਬੈਠੀਆਂ ਸਨ ਬੱਸੇ ਚੜ੍ਹਨ ਨੂੰ, ਅਗਰ ਉਹਨਾਂ ਦੇ ਵੱਜ ਜਾਂਦਾ। ਉਹਨਾਂ ਦਾ ਇੱਥੇ ਬੈਠੀਆਂ ਸੀ ਮੂਹਰੇ ਅੱਗੇ, ਮੈਂ ਉਹਨਾਂ ਨੂੰ ਆ ਕੇ ਉਠਾਇਆ, ਮੈਂ ਕਿਹਾ ਯਾਰ ਉੱਠੋ।
ਲੜਕੀਆਂ ਬੈਠੀਆਂ ਸੀਗੀਆਂ, ਓਏ ਹੋਏ ਹੋਏ, ਇਹ ਤਾਂ ਕੁਦਰਤੀ ਬਚਾਅ ਹੋ ਗਿਆ।
ਕੁਦਰਤੀ ਉਹ ਲੜਕੀਆਂ ਮਤਲਬ ਬੱਸੇ ਚੜ੍ਹ ਗਈਆਂ, ਨਹੀਂ ਤਾਂ ਉਹਨਾਂ ਦੇ ਸਿਰ 'ਚ ਲੱਗ ਜਾਂਦਾ ਜਾਂ ਕੁਛ ਹੋ ਜਾਂਦਾ, ਉਹ ਗਈਆਂ ਸਨ। ਇਹ ਮਤਲਬ ਆ ਤੀਸਰੀ ਦਫਾ ਮੇਰਾ ਗਲਾਸ ਟੁੱਟ ਚੁੱਕਾ ਹੈਗਾ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹ?
ਇਹ ਟਵੰਟੀ ਥਾਊਸੈਂਡ ਦਾ ਨੁਕਸਾਨ ਹੈ, ਵੀਹ ਹਜ਼ਾਰ ਦਾ ਨੁਕਸਾਨ ਹੈ।
ਵੀਹ ਹਜ਼ਾਰ ਦਾ।
ਲੇਕਿਨ ਚਲੋ ਨੁਕਸਾਨ ਅਗਰ ਕਿਸੇ ਦੇ ਲੱਗ ਜਾਂਦਾ ਜਾਂ ਕੋਈ ਦੂਸਰੀ ਹੋਰ ਸਿਰ 'ਚ ਵੱਜ ਜਾਂਦਾ, ਜ਼ਿਆਦਾ ਨੁਕਸਾਨ ਹੋ ਜਾਣਾ।
ਮਤਲਬ ਇਹ ਹੈ ਕਿ ਇਹਦਾ ਕੁਛ ਨਾ ਕੁਛ ਉਪਾਅ ਇਹ ਹੁੰਦਾ ਸਿਰਫ ਸਪੈਸ਼ਲ ਨਾਲ ਹੈ। ਇਹ ਜਿਹੜੀਆਂ ਟ੍ਰੇਨਾਂ ਨੂੰ ਗੱਡੀਆਂ ਲੰਘਦੀਆਂ ਨਾ, ਟਰੱਕ ਲੰਘਦੇ ਨੇ ਲੋਡ ਵਾਲੇ, ਇਹ ਉਹ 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 ਹੀ ਤੋੜਦੇ ਨੇ।
ਪਰ ਆਪਾਂ ਜੇ ਹਿਸਾਬ ਲਈਏ ਤਾਂ ਪਿਛਲੇ ਇੱਕ ਸਾਲ 'ਚ ਸੱਠ ਹਜ਼ਾਰ ਦਾ ਤੁਹਾਡਾ ਨੁਕਸਾਨ ਹੋ ਗਿਆ।
ਹੋ ਗਿਆ ਨੁਕਸਾਨ, ਨੁਕਸਾਨ ਹੋ ਗਿਆ ਜੀ।
ਇੰਨੇ ਦੀ ਤਾਂ ਇੰਸ਼ੋਰੈਂਸ ਹੀ ਕਰਾ ਲੈਂਦੇ।
ਉਹਨਾਂ ਨੇ ਮੇਰੇ ਕੋਲ ਮੰਗਣ ਮੁੰਗਣ ਵਾਲੇ ਆਉਂਦੇ ਨੇ ਬਥੇਰੇ, ਆਹ ਸੌ ਦੇ ਦਿਓ, ਦੋ ਸੌ ਦੇ ਦਿਓ, ਮੈਂ ਦੇ ਕੇ ਤੋਰਦਾ। ਮੇਰੇ ਦਿਲ 'ਚ ਇਹ ਹੁੰਦਾ ਯਾਰ ਉਹਨਾਂ ਨੂੰ ਮੈਂ ਨਹੀਂ ਦਿੱਤਾ, ਕੁਛ ਨੁਕਸਾਨ ਹੋ ਗਿਆ, ਅਤੇ ਇਹਨਾਂ ਤੋਂ ਵਧੀਆ ਉਹਨਾਂ ਨੂੰ ਦੇ ਦਿੰਦੇ ਸੀ।
ਜਿਹੜੇ ਵੱਡੇ ਮੰਗਣ ਵਾਲੇ ਆ ਨਾ, ਉਹਨਾਂ ਨੂੰ ਦੋ ਕੁਛ, ਤਾਂ ਇੱਥੇ ਕੁਛ ਹੋਊਗਾ, ਹਨਾ?
ਨਹੀਂ ਉਹ ਆਉਂਦੇ ਨਹੀਂ ਨਾ, ਉਹ ਤਾਂ ਸਾਨੂੰ
ਜਿਨ੍ਹਾਂ ਦੇ ਢਿੱਡ ਨਹੀਂ ਭਰਦੇ ਨਾ, ਜਿਨ੍ਹਾਂ ਦੇ ਢਿੱਡ 'ਚ ਰਜਰੀ ਰੇਤਾ ਰੇ ਬਜਰੀ ਰੇਤਾ ਜਾਂਦਾ, ਉਹਨਾਂ ਨੂੰ ਕੁਛ ਦਿਓ।
ਨਹੀਂ, ਅਸੀਂ ਕਈ ਵਾਰੀ ਕਿਹਾ ਸੀ ਆਪ ਖੁਦ ਇਹਨੂੰ ਕਰ ਲੈਂਦੇ ਹਾਂ, ਇੱਥੇ ਅਸੀਂ ਆਪ ਬਣਾ ਸਕਦੇ ਹਾਂ, ਕੋਈ ਚੱਕਰ ਨਹੀਂ ਆ। ਬਟ ਇਹ ਸਰਕਾਰਾਂ ਦੇ ਹਿਸਾਬ ਨਾਲ ਜੋ ਵੀ ਮਤਲਬ ਹਾਲਾਤ ਆ ਤੁਹਾਡੇ ਸਾਹਮਣੇ ਹੀ ਆ, ਕਿਉਂ ਨਹੀਂ ਬਣਦੀ ਪਈ ਹੈ। ਬਟ ਇਹ ਮੇਨ ਇਹ ਹੈ ਕਿ ਜਿਹੜੇ ਟਰੱਕਸ ਨੇ ਨਾ, ਇਹ ਮਤਲਬ ਬਾਹਰ ਦੀ ਕਦੇ ਕੱਢਣੇ ਚਾਹੀਦੇ ਨੇ। ਇਹ ਮੇਰਾ ਇਕੱਲੇ ਦਾ ਨਹੀਂ, ਹੋਰ ਬਹੁਤ ਨੁਕਸਾਨ ਹੋਏ ਨੇ, ਸ਼ੀਸ਼ੇ ਬਹੁਤ ਟੁੱਟੇ ਨੇ। ਮਤਲਬ ਅੱਗੇ ਤੁਸੀਂ ਆਪ
ਪਰ ਤੁਹਾਡੇ ਨਾਲ ਤਾਂ ਕੋਈ ਖਾਸਾ ਵੈਰ ਲੱਗਦਾ।
ਪਤਾ ਨਹੀਂ ਹੈ, ਹਰ ਇੱਕ ਸਾਲ ਦੇ ਵਿੱਚ ਦੋ ਦਫਾ ਟੁੱਟਦਾ ਹੀ ਟੁੱਟਦਾ ਆ, ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਬਚਾ ਲਓ।
ਮੈਂ ਉਹੀ ਹਿਸਾਬ ਲਾਉਣਾ ਜੀ ਕਿ ਕਹਿੰਦੇ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਸਾਲ 'ਚ ਤਿੰਨ ਵਾਰੀ, ਤਾਂ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ।
ਉਹ ਹੁੰਦਾ ਜੀ, ਉਹਦਾ ਜੀ ਹੁੰਦਾ ਹੀ ਹੁੰਦਾ ਆ।
ਉਹੀ ਇੱਥੇ ਲੁੱਕ ਪਵਾ ਦੇਣੀ ਸੀ ਤੁਸੀਂ।
ਮੈਂ ਉਹੀ ਕਹਿ ਰਿਹਾ ਨਾ, ਅਸੀਂ ਉੱਥੇ ਇਹ ਲਗਾ ਦੇਣਾ, ਤੁਸੀਂ ਉਹ ਉਹ ਟਰੱਕ ਟਰੱਕ ਬਾਹਰ ਦੀ ਕੱਢਦੇ ਹੋ, ਅਸੀਂ ਇਹ ਖੁਦ ਆਪਣਾ ਬਣਾ ਲਾਂਗੇ ਇੱਥੇ।
ਹਾਂ, ਨਾਲੇ ਆਪਣੀ ਫੋਟੋ ਲਾ ਦਿਓ, ਪੱਥਰ ਆਪਣਾ ਲਾ ਦਿਓ।
ਮੈਂ ਕਿਹਾ ਜੀ ਲਾਵਾਂਗੇ, ਅਸੀਂ ਖੁਦ ਪੱਥਰ ਲਾਵਾਂਗੇ।
ਇਹ ਜਿਹੜਾ ਪੱਥਰ ਵੱਜਦਾ ਇੱਥੇ ਆਪਣਾ ਪੱਥਰ ਲਾ ਦਿਓ, ਸੜਕ ਬਾਈ ਕਲਸੀ ਸਾਹਿਬ।
ਮੈਂ ਕਿਹਾ ਜੀ ਉਹ ਕਰਾਂਗੇ ਅਸੀਂ। ਹਾਂਜੀ ਠੀਕ ਹੈ, ਬਾਕੀ ਜੋ ਵੀ ਹੈ ਚਲੋ ਸਾਡਾ ਨੁਕਸਾਨ ਤਾਂ ਕਿਸੇ ਨੇ ਕੀ ਭਰਨਾ ਹੈਗਾ, ਬਟ ਅੱਗੇ ਤੋਂ ਇਹਦਾ ਖਿਆਲ ਰੱਖਿਆ ਜਾਏ।
ਨਹੀਂ ਭਰਨਾ।
ਮਤਲਬ ਦੇਖੋ ਹੋਰ ਵੀ ਲੋਕਾਂ ਦਾ ਨੁਕਸਾਨ ਹੁੰਦਾ ਹੈਗਾ ਨਾ।
ਅੱਛਾ, ਜਿਹੜੀਆਂ ਗੱਡੀਆਂ ਆਉਂਦੀਆਂ ਟਰੱਕਾਂ ਦੇ ਸਪੀਡ 'ਚ ਆਉਂਦੇ ਆ,
ਇਹ ਸਪੀਡ 'ਚ ਨਹੀਂ ਆ, ਦੇਖ ਲਓ ਟਰੱਕ ਤੁਹਾਨੂੰ ਹਰ ਇੱਕ ਮਿੰਟ ਬਾਅਦ ਲੋਡ ਹੋਇਆ ਟਰੱਕ ਮਿਲੇਗਾ। ਇਹਦੇ ਥੱਲੋਂ ਜਦੋਂ ਵੀ ਪੱਥਰ ਆਏਗਾ ਗੋਲੀ ਦੀ ਤਰ੍ਹਾਂ ਵੱਜੇਗਾ। ਤੁਸੀਂ ਖੜ੍ਹ ਕੇ ਦੇਖ ਲਓ ਡੇਲੀ ਕਿੰਨੇ ਟਰੱਕ ਨਿਕਲਦੇ ਨੇ ਇਹ।
ਫਿਰ ਇਹਦੀ ਆਪ ਹੀ ਸਫਾਈ ਸਫੂਈ ਕਰਾ ਦਈਏ ਕਿ ਪੱਥਰ ਨਾ ਹੋਵੇ।
ਉਹ ਅਸੀਂ ਡੇਲੀ ਆ ਕੇ ਰੋਜ਼ ਕਰੀ ਦੀ ਆ ਸਫਾਈ, ਪੱਥਰ ਚੁੱਕੀ ਦੇ ਆ, ਲੇਕਿਨ ਹੁਣ ਥੱਲਿਓਂ ਕਿੱਥੋਂ ਪੱਥਰ ਨਿਕਲ ਆਣਾ ਇਹ ਤਾਂ ਪਤਾ ਨਹੀਂ ਹੈ ਨਾ ਕਿਸੇ ਨੂੰ।
ਸੜਕ ਟੁੱਟੀ ਹੋਵੇ ਨਾ ਤੇ ਪੱਥਰ ਨਿਕਲ ਜਾਂਦਾ।
ਜਦ
ਗੱਡੀ ਜਦੋਂ ਲੰਘਦੀ ਸੜਕ ਸੜਕ ਟੁੱਟ ਜਾਂਦੀ ਆ।
ਸੜਕ ਸੜਕ ਟੁੱਟ ਜਾਂਦੀ ਹੈ, ਪੱਥਰ ਨਵਾਂ ਨਵਾਂ ਆ- ਇੱਧਰ ਆ ਰਿਹਾ। ਹਾਂ,
ਉਹ ਤਾਂ ਪਹਿਲੇ ਹੀ ਟੁੱਟੀਆਂ ਹੋਈਆਂ ਨੇ ਸੜਕਾਂ, ਉਹ ਤਾਂ ਪੱਥਰ ਅਸੀਂ ਕਿੰਨੇ ਕੁ ਚੁੱਕੀ ਜਾਵਾਂਗੇ, ਬਟ ਫਿਰ ਵੀ ਯਾਰ ਇਹ ਤਾਂ ਹੁਣ ਤੁਸੀਂ ਇੱਥੇ ਤਾਂ ਮਾੜਾ ਮਤਲਬ ਸਾਡਾ ਨੁਕਸਾਨ ਹੋ ਰਿਹਾ ਹੈ।
ਅੱਛਾ, ਨੀਂਹ ਪੱਥਰ ਕੋਲ ਕੋਈ ਜ਼ਿਆਦਾ ਹੀ ਟੁੱਟ ਹੋਈ ਹੈ, ਨੀਂਹ ਪੱਥਰ ਕੋਲ ਪੱਥਰ ਆ ਕੇ ਠਾਹ ਵੱਜਿਆ।
ਚਲੋ ਅਸੀਂ ਅਸੀਂ ਇਹ ਵੀ ਕਹਿੰਦੇ ਕਿੱਧਰ ਲੰਗਰ ਲਾ ਲਾਂਗੇ, ਲੇਕਿਨ ਇਹ ਨੁਕਸਾਨ ਨਹੀਂ ਹੋਣਾ ਚਾਹੀਦਾ। ਜਿਹੜਾ ਨੁਕਸਾਨ ਭਰਦੇ ਆ ਕਿੱਧਰ
ਨਹੀਂ ਦੇਖੋ, ਉਹ ਆਪਾਂ ਇਸ ਗੱਲ ਨੂੰ ਉਹਨਾਂ ਨਾਲ ਜੋੜੀਏ, ਇਹ ਗੱਲ ਉਹਨਾਂ ਉਹਨਾਂ ਨਾਲ ਜੋੜੀਏ ਜਿਨ੍ਹਾਂ ਦਾ ਢਿੱਡ ਰੇਤਾ ਹੈ ਬਜਰੀ ਨਾਲ ਨਹੀਂ ਭਰਦਾ। ਉਹਨਾਂ ਨੂੰ ਚਾਹੀਦਾ ਕਿ ਇੱਕ ਇੱਕ ਗੱਡੀ ਇੱਥੇ ਸਟਾ ਦੇਣ,
ਮਤਲਬ ਇਹ ਗੱਡੀ ਸਟੋਨ ਨਾਲ ਰੇਤੇ ਰੂਤੇ ਨਾਲ ਬਜਰੀ ਨਾਲ ਫਿਰ ਹੋਏਗਾ, ਲੇਕਿਨ ਇਹ ਲੁੱਕ ਦੇ ਹਾਂ ਲੁੱਕ ਦੇ
ਨਹੀਂ ਉੱਤੇ ਲੁੱਕ ਵੀ ਪਾ ਦੇਣਾ।
ਲੁੱਕ ਪਾਣੀ ਚਾਹੀਦੀ ਹੈ
ਹਿਸਾਬ ਨਾਲ ਇਹ ਪੂਰੀ ਬਣਨੀ ਚਾਹੀਦੀ ਆ।
ਰਿਪੇਅਰ ਹੋਣੀ ਚਾਹੀਦੀ ਹੈ ਨਾ, ਲੁੱਕ ਪਾ ਕੇ ਬਸ ਫਿਰ ਨਹੀਂ ਇੱਧਰ ਪੱਥਰ ਆਏਗਾ।
ਜੀ ਜੀ ਜੀ, ਐਟਲੀਸਟ ਇੰਨਾ ਕੁ ਪਾਸਾ ਤਾਂ ਸਵਾਰ ਦੋ।
ਪੱਥਰ ਥੋੜਾ ਪਾਣੀ ਖੜਦਾ, ਪੱਥਰ ਟੁੱਟ ਜਾਂਦਾ, ਪੱਥਰ ਫਿਰ ਇੱਧਰ ਆਉਂਦਾ।
ਬਟ ਹਾਂ ਬਟ ਇਹ ਨੁਕਸਾਨ ਹੋ ਰਿਹਾ ਹੈਗਾ, ਜ਼ਿਆਦਾ ਹੋ ਰਿਹਾ।
ਜੀ ਜੀ, ਲਗਾਤਾਰ ਹੋ ਰਿਹਾ।
ਹਾਂਜੀ, ਇਹਦਾ ਚਲੋ ਕਿਸੇ ਦੇ ਕੋਈ ਹੋਰ ਜਾਨੀ ਨੁਕਸਾਨ ਹੋ ਜਾਂਦਾ ਤਾਂ ਬਹੁਤ ਸਾਨੂੰ ਉਲਟਾ ਦੇਣਾ ਪੈ ਜਾਣਾ ਸੀਗਾ।
ਚਲੋ ਮੈਂ ਤਾਂ ਇਹ ਗੱਲ ਕਰਦਾ ਕਿ ਆ ਕੱਚ ਹੀ ਬਲਾ ਆਪਣੇ ਤੇ ਲੈ ਗਿਆ।
ਹਾਂਜੀ ਹਾਂਜੀ, ਜਾਨ ਬਚਾ ਗਿਆ।
ਉਹ ਕਹਿੰਦੇ ਨਾ ਕਿ ਤੁਹਾਡੀ ਜਾਨ ਬਚਾ ਗਿਆ, ਲੇਕਿਨ ਬਲਾ ਆਪਣੇ ਤੇ ਲੈ ਗਿਆ।
ਕੁਦਰਤੀ ਅਸੀਂ ਅੰਦਰ ਨਹੀਂ ਸੀ, ਅਸੀਂ ਬਾਹਰ ਸੀਗੇ। ਉਹ ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਸ਼ੀਸ਼ੇ ਦਾ ਡਿਜ਼ਾਈਨ ਕੌਣ ਪਾ ਗਿਆ ਇਹ ਤਾਂ। ਮੈਂ ਹੱਥ ਲਾ ਕੇ ਦੇਖਿਆ ਪੂਰਾ ਹਿਲਦਾ ਪਿਆ। ਮੈਂ ਕਿਹਾ ਇਹ ਤਾਂ ਪੱਥਰ ਵੱਜ ਗਿਆ ਹੈਗਾ ਸੀ,
ਨਹੀਂ, ਪਰ ਹੁਣ ਜਿਵੇਂ ਜੇ ਤੁਸੀਂ ਕਹਿੰਦੇ ਬੱਚੀਆਂ ਖੜੀਆਂ ਸੀਗੀਆਂ, ਖੁਦਾ ਨਾ ਖਾਸਤਾ ਜੇ ਉਹਨਾਂ ਤੇ ਵੱਜ ਜਾਂਦਾ ਤਾਂ ਬਹੁਤ ਔਖਾ ਸੀ,
ਵੱਜ ਜਾਂਦਾ ਤਾਂ ਗਈਆਂ ਸੀ ਉਹ। ਉਦੋਂ ਮੈਂ ਇੱਥੇ ਬੈਠੀ ਹਾਂ, ਬੱਸੇ ਜਾਣ ਇੱਥੇ ਬੈਠੇ ਰਹਿੰਦੇ ਨੇ ਕੋਈ ਨਾ ਕੋਈ। ਮੈਂ ਉਹਨਾਂ ਨੂੰ ਉਠਾਇਆ, ਮੈਂ ਕਿਹਾ ਉਹ ਸਾਈਡ ਤੋਂ ਹੋ ਕੇ ਬੈਠ ਜਾਓ, ਇਹ ਤਾਂ ਨਹੀਂ ਤਾਂ ਨੁਕਸਾਨ, ਵੱਡਾ ਨੁਕਸਾਨ ਹੋ ਜਾਣਾ ਸੀ ਇਹ।
ਨੁਕਸਾਨ ਹੋ ਸਕਦਾ।
ਹਾਂਜੀ,
ਹੁਣ ਤੁਸੀਂ ਭਾਜੀ ਆਪਣੀ ਮੇਰੀ ਗੱਲ ਸੁਣੋ, ਹੈਲੋ, ਆਪਣੀ ਦੁਕਾਨ ਦੇ ਬਾਹਰ ਬੁਲਟ ਪ੍ਰੂਫ ਕੁਛ ਲਵਾ ਲਓ,
ਉਹਨਾਂ ਦੇ ਵੀ ਵੱਜਿਆ ਦੋ ਦਫਾ ਪੱਥਰ।
ਆਹ ਗੱਲ ਤੁਸੀਂ ਸੁਣੀ ਨਹੀਂ ਇੱਧਰ ਸ਼ਰਮਾ ਜੀ ਗੱਲ ਹੋਰ ਕਰ ਗਏ, ਕਹਿੰਦੇ ਨਿੰਬੂ ਨਹੀਂ ਬਣਾਉਂਦੇ ਭਾਈ ਹੁਣੀ ਦੁਕਾਨ ਮੂਹਰੇ।
ਨਿੰਬੂ ਲਵਾ
ਨਹੀਂ ਬਸ ਤੁਸੀਂ ਉਹੀ ਗੱਲ ਆ, ਉੱਪਰ ਵਾਲੇ ਨਾਲ ਗੱਲ ਜੋੜਨੀ ਚਾਹੀਦੀ ਆ।
ਨਿੰਬੂ ਲਵਾ ਲਓ, ਫਿਰ ਨਹੀਂ ਹੋਣਾ ਨੁਕਸਾਨ।
ਤੁਸੀਂ ਦੇਖੋ ਜੇ ਦਸ ਰੁਪਏ
ਐਦਾਂ ਕਰੋ, ਕਿਸੇ ਲੀਡਰ ਨੂੰ ਸੱਦੋ, ਉਹਦੇ ਤੁਸੀਂ ਫੁੱਲ ਪਾ ਦਿਓ, ਨਿੰਬੂ ਲਾ ਦੇਵੇ।
ਇਹ ਸਭ ਮਤਲਬ ਦੇਖੋ ਕਿ ਦਸ ਰੁਪਏ ਨਿੰਬੂ ਲਾਉਣ ਨਾਲ ਸਾਡਾ ਇਹ ਬਲਾ ਟਲਦੀ ਆ, ਤਾਂ ਅਸੀਂ ਦੋ ਦੋ ਲਵਾ ਲੈਂਦੇ ਆ, ਸਾਨੂੰ ਕੋਈ ਚੱਕਰ ਨਹੀਂ ਆ।
ਲੀਡਰਾਂ ਦੇ ਤਾਂ ਮਾਲਾ ਪਾਉਣ ਵਾਲੀਆਂ ਹੋਈਆਂ ਜੀ ਫੁੱਲਾਂ ਦੀਆਂ, ਇੱਥੇ ਫੁੱਲ ਥੋੜੀ ਪੈਂਦੇ।
ਆਹ ਲੈ ਨਿੰਬੂ ਵਾਲਾ ਆ ਵੀ ਗਿਆ, ਤੂੰ ਪਹਿਲਾਂ ਆਉਣਾ ਸੀ ਭਰਾ।
ਨਿੰਬੂ ਵਾਲੇ ਗੱਲ ਆਓ ਜੀ, ਤੁਸੀਂ ਭਾਜੀ ਲਾ ਦਿਓ ਅਗਰ
ਅੱਛਾ ਇੱਕ ਮਿੰਟ, ਨਿੰਬੂ ਦਸ ਲਵਾ ਲਾਂਗੇ, ਗਾਰੰਟੀ ਦਿੰਦਾ ਕਿ ਟੁੱਟੂਗਾ ਨਹੀਂ।
ਤੁਸੀਂ ਗੱਲ
ਹੈਂ?
गारंटी देते हैं,
ਨਹੀਂ ਦੇਤੇ ਹੋ ਗਾਰੰਟੀ ਟੁੱਟੇਗਾ ਨਹੀਂ।
नहीं टूटेगा।
ਹਾਂ ਦੇਖੋ ਜੀ ਸੂਰੀ ਸਾਹਿਬ,
ਕਹਿੰਦਾ ਸ਼ੀਸ਼ਾ ਸਿਰ ਟੁੱਟਦਾ ਟੁੱਟ ਜੂ, ਸ਼ੀਸ਼ਾ ਨਹੀਂ ਟੁੱਟਦਾ।
ਅਸੀਂ ਨਹੀਂ ਟੁੱਟੇ
ਇਹ ਗਾਰੰਟੀ ਪੁੱਠੇ ਪਾਸੇ ਪੈ ਨਹੀਂ, ਜਰਾ ਧਿਆਨ ਨਾਲ।
ਭਾਈ। ਇਹ ਵੀ ਇਹ ਵੀ ਇਹ ਵੀ ਪ੍ਰੋਬਲਮ ਹੈ। ਚਲੋ ਸੂਰੀ ਸਾਹਿਬ ਕਹਿੰਦੇ ਆ ਤਾਂ ਤੁਸੀਂ ਲਗਾ ਦਿਓ ਨਿੰਬੂ।
ਮੈਂ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਗਾਰੰਟੀ ਦੇਵੇ, ਗਾਰੰਟੀ ਦੇਵੇ, ਲਿਖ ਕੇ ਦੇਵੇ।
ਨਹੀਂ ਤੁਸੀਂ ਕਹਿ ਰਹੇ ਹੋ, ਨਹੀਂ ਤੁਹਾਡਾ ਰੋਜ਼ ਦਾ ਕੰਮ ਹੈ ਨਾ, ਤੁਹਾਨੂੰ ਪਤਾ ਹੋਏਗਾ।
ਫੇਰ ਮੈਂ ਉਹੀ ਕਹਿੰਦਾ, ਮੈਂ ਕਹਿੰਦਾ ਜੇ ਨਿੰਬੂ ਲਵਾ ਲਿਆ ਕੱਚ ਬਚ ਜਾਊ, ਸਿਰ ਨਹੀਂ ਬਚਦਾ।
ਹਾਂਜੀ
नहीं नहीं, ये तो टूट जाए तो कोई मतलब, लेकिन आप जो लगवाएंगे नहीं टूटेगा।
हाँ, अब नहीं वो बोल रहे हैं ना, अब लगवा लो, नहीं टूटेगा।
ਇੱਕ ਕੰਮ ਇੱਕ ਕੰਮ ਕਰ ਫੇ, ਮੈਂ ਤੈਨੂੰ ਦਿੰਦਾ ਦਸ ਹਜ਼ਾਰ ਰੁਪਈਆ, ਆਹ ਸੜਕ ਤੇ ਨਿੰਬੂ ਰੱਖ ਦੇ, ਸੜਕ ਨਹੀਂ ਟੁੱਟਣੀ ਚਾਹੀਦੀ।
सड़क पर थोड़ी नहीं लगेगा।
ਫੇਰ ਤੇਰਾ ਮਤਲਬ ਮੰਤਰ ਸ਼ੀਸ਼ੇ ਚੱਲਦਾ, ਸੜਕ ਤੇ ਨਹੀਂ ਚੱਲਦਾ।
ਉਹ ਕਹਿੰਦਾ ਨਿੰਬੂ ਨਹੀਂ ਟੁੱਟੂਗਾ ਜੀ, ਉਹ ਸ਼ੀਸ਼ੇ ਦੀ ਤਾਂ ਗਾਰੰਟੀ ਨਹੀਂ ਲੈਂਦਾ, ਕਹਿੰਦਾ ਨਿੰਬੂ ਨਹੀਂ ਟੁੱਟੂਗਾ।
ਨਿੰਬੂ ਨਹੀਂ ਟੁੱਟੇਗਾ।
ਨਹੀਂ, ਮੈਂ ਕਿਹਾ ਏਦਾਂ ਵੀ ਤੈਨੂੰ ਦਸ ਹਜ਼ਾਰ ਰੁਪਏ ਦਿੰਦੇ ਆ, ਸੜਕ ਤੇ ਨਿੰਬੂ ਵਿਛਾ ਦੇ, ਸੜਕ ਨਹੀਂ ਟੁੱਟਣੀ ਚਾਹੀਦੀ। ਅੱਛਾ ਇੱਕ ਇੱਕ ਬੇਨਤੀ ਹੈ, ਨਿੰਬੂ ਲਵਾਓ ਨਾ ਲਵਾਓ, ਇਹਨੂੰ ਬੁਲਟ ਪ੍ਰੂਫ ਲਵਾ ਲਓ।
ਚਲੋ ਭਾਜੀ, ਇਹ ਫਿਰ ਵੀ ਬੁਲਟ ਵੀ ਗੋਲ ਫਿਰ ਵੀ ਇਸ ਤਰ੍ਹਾਂ ਹੋਈ ਜਾਂਦਾ ਹੈਗਾ। ਤੁਸੀਂ ਪੱਥਰ ਵੱਜੇਗਾ, ਬੁਲਟ ਫਿਰ ਵੀ ਟੁੱਟੇ ਕਰੋ, ਉਹ ਟੁੱਟੇਗਾ ਲਾਜ਼ਮ,
ਚਲੋ ਹਮਦਰਦੀ ਹੈ ਤੁਹਾਡੇ ਨਾਲ, ਲੇਕਿਨ ਇਹ ਜੋ ਦੁਰਦਸ਼ਾ ਹੈ ਇਹ ਆਮ ਪਬਲਿਕ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਆ।
ਜ਼ਰੂਰੀ। ਹਾਂਜੀ,
ਦੇਖੋ ਇਹਨਾਂ ਦਾ ਸੱਠ ਹਜ਼ਾਰ ਦਾ ਨੁਕਸਾਨ ਇੱਕ ਸਾਲ 'ਚ ਕੌਣ ਭਰਪਾਈ ਕਰੂਗਾ, ਹਨਾ?
ਕੋਈ ਨਹੀਂ ਕਰੇਗਾ, ਕੋਈ ਨਹੀਂ।
ਆ ਕਹਿਣਾ ਸੌਖਾ, ਚਲੋ ਆਪਾਂ ਵੀ ਗੱਲ ਥੋੜੀ ਹਾਸੇ ਮਜ਼ਾਕ 'ਚ ਕਰ ਲਈ, ਲੇਕਿਨ ਜੇ ਤੁਹਾਡੇ ਲੈਵਲ ਤੇ ਆ ਕੇ ਸੋਚੀਏ, ਤੁਹਾਡੇ ਸਥਾਨ ਤੇ ਆ ਕੇ ਦੇਖੀਏ ਤਾਂ ਸੱਠ ਹਜ਼ਾਰ ਦਾ ਇਸ ਦਾ ਨੁਕਸਾਨ ਹੋ ਜਾਣਾ, ਉਹ ਵੀ ਕਿਸੇ ਦੀ ਗਲਤੀ, ਸਰਕਾਰਾਂ ਦੀ ਗਲਤੀ ਕਰਕੇ, ਤਾਂ ਮਨ ਦੁਖਦਾ
ਹਾਂਜੀ ਹਾਂਜੀ, ਸਰਕਾਰ ਦੇ। ਹਾਂਜੀ, ਦੁਖਦਾ ਜੀ, ਦੁਖਦਾ ਜੀ, ਜ਼ਰੂਰ ਜੀ, ਨੁਕਸਾਨ ਹੁੰਦਾ ਤੇ ਉਹਨਾਂ ਸਾਨੂੰ ਸੱਠ ਹਜ਼ਾਰ ਸਾਲ 'ਚ ਬਚਦਾ ਨਹੀਂ ਹੈਗਾ ਜਿੰਨਾ ਤੁਸੀਂ ਇਹ ਭਰਨਾ ਪੈਂਦਾ।
ਹਨਾ। ਦੇਖੋ ਖੜੇ ਪੈਰ ਵੀਹ ਹਜ਼ਾਰ ਦਾ ਨੁਕਸਾਨ, ਖੜੇ ਪੈਰ ਵੀਹ ਹਜ਼ਾਰ ਦਾ ਨੁਕਸਾਨ, ਇਹ ਹੁਣ ਇਹ ਦੁੱਖ ਤਾਂ ਲੱਗਦਾ, ਤਕਲੀਫ ਤਾਂ ਹੁੰਦੀ ਆ
ਨੁਕਸਾਨ ਹੈ ਜੀ, ਲਾਜ਼ਮ ਨੁਕਸਾਨ ਹੈ। ਮੈਂ ਜੀ ਜ਼ਰੂਰ ਜ਼ਰੂਰ ਤਕਲੀਫ ਹੁੰਦੀ ਆ, ਬੜੀ ਮੁਸ਼ਕਲ ਨਾਲ ਪੈਸੇ ਕਮਾਉਂਦੇ ਆ ਅਸੀਂ, ਇੱਦਾਂ ਨਹੀਂ ਹੈਗੀ ਆ, ਮਤਲਬ ਦਿਨ ਰਾਤ ਇੱਕ ਕਰਕੇ ਕੰਮ ਕਰੀਦਾ।
ਜੀ।
ਮਤਲਬ ਇਹ ਜਿਹੜਾ ਹੁਣ ਵੀਹ ਹਜ਼ਾਰ ਜਾਏਗਾ ਨਾ, ਫਾਲਤੂ ਜਾਏਗਾ ਇਹ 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 ਤਕਲੀਫ ਸਾਨੂੰ ਜ਼ਿਆਦਾ ਹੋ ਰਹੀ ਆ।
ਹਾਂ, ਇਹ ਤਕਲੀਫ ਤਾਂ ਹੁੰਦੀ ਆ ਜੀ।
ਬਟ ਮੇਨ ਇਹ ਜਿਹੜੇ ਜਿਹੜੀ ਟਰੱਕ ਦੇ ਐਂਟਰ ਕਰ ਰਹੇ ਨੇ, ਇਹਨਾਂ ਇਹਨਾਂ ਦਾ ਹੱਲ ਕੀਤਾ ਜਾਏ ਕੋਈ ਨਾ ਕੋਈ।
ਦੇਖੋ ਕੱਲੇ ਜੇ ਸੜਕ ਹੀ ਚੱਜ ਨਾਲ ਬਣਾਈ ਹੁੰਦੀ ਫਿਰ ਤਾਂ ਰੌਲਾ ਹੀ ਨਹੀਂ ਸੀਗਾ। ਚਲੋ ਤਾਂ ਤੁਹਾਡਾ ਦੁੱਖ ਪਹੁੰਚਾਉਣਾ ਸਾਡਾ ਫਰਜ਼ ਸੀ।
ਚਲੋ ਜੀ, ਉਹ ਤਾਂ ਚਲੋ
ਜਿਹੜੇ ਗੂੜੀ ਨੀਂਦ ਸੁੱਤੇ ਆ ਉਹਨੇ ਨਹੀਂ ਜਾਗਣਾ, ਉਹਨਾਂ ਨੇ ਦੇਖ ਕੇ ਫਿਰ ਕਹਿਣਾ ਲੈ ਚੱਲ ਕੋਈ ਗੱਲ ਨਹੀਂ, ਟੁੱਟਦੀਆਂ ਹੁੰਦੀਆਂ।
ਉਹਨਾਂ ਨੂੰ ਉਠਾਉਣਾ। ਹਾਂਜੀ,
ਹਾਂ ਠੀਕ ਠੀਕ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ।
ਓਕੇ ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ thank ਯੂ ਜੀ ਤੁਹਾਡਾ, ਤੁਸੀਂ ਆਏ। ਓਕੇ
ਓਕੇ ਜੀ, ਇਹ ਭਾਜੀ ਹੁਣਾਂ ਦਾ ਕਲਸੀ ਸਾਹਿਬ ਦਾ ਕਲਸੀ ਪੰਪ ਪੱਤੀਆਂ ਹੁਣ ਪਿੰਡਾਂ ਵਿੱਚ ਗੱਲ।
ਜੀ।
ਚਲੋ ਕਲਸੀ ਸਾਹਿਬ ਮੀਡੀਆ ਸਿਟੀ ਵਾਲੇ, ਠੀਕ ਹੈ ਜੀ, ਇਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ, ਵੱਧ ਕੰਮ ਦਿਓ ਇਹਨਾਂ ਦਾ ਤਾਂ ਜੋ ਘਾਟਾ ਪੂਰਾ ਹੋ ਜਾਵੇ। ਪਰ ਆਹ ਹਾਲਾਤ, ਇਹ ਘਾਟਾ ਕਦੀ ਨਹੀਂ ਪੂਰਾ ਹੋਣਾ। ਮੇਰਾ ਖਿਆਲ ਸੱਤਰ ਸਾਲ ਹੀ ਹੋ ਗਏ ਜਦ ਦਾ ਦੇਸ਼ ਆਜ਼ਾਦ ਹੋਇਆ, ਇਹ ਸੜਕ ਆਜ਼ਾਦ ਨਹੀਂ ਹੋਈ। ਉਮੀਦ ਕਰਦੇ ਆ ਲੀਡਰ ਸੁੱਤੇ ਹੀ ਰਹਿਣਗੇ। ਬਹੁਤ ਬਹੁਤ ਸ਼ੁਕਰੀਆ।